Hello everyone, good morning, sat shree akal ji. ਕਿਵੇਂ ਹੋ ਜੀ ਸਾਰੇ? ਠੀਕ ਹੋ ਜੀ? I hope ਸਾਰੇ ਠੀਕ ਹੋਵੋਗੇ। ਸਵੇਰ ਸਵੇਰ ਦਾ ਟਾਈਮ ਆ ਤੇ ਪੂਰਾ ਹੀ ਗਾਹ ਪਿਆ ਹੋਇਆ ਬਾਹਰ। ਮੀਂਹ ਪਈ ਜਾਂਦਾ ਜਾਂ ਫਿਰ ਹਟ ਗਿਆ? ਕਣੀਆਂ ਜਿਹੀਆਂ ਨੇਗੀਆਂ। ਪਹਿਲਾਂ ਤੇਜ਼ ਸੀਗਾ ਸਵੇਰੇ, ਕਾਫੀ ਝਖੇੜਾ ਜਿਹਾ ਸੀਗਾ, ਨਾਲੇ ਹਨੇਰੀ ਵੀ ਤੇਜ਼ ਸੀਗੀ ਤੇ ਮੀਂਹ ਵੀ। ਬਸ ਇੱਧਰ ਦੇਖੋ, ਕੁਛ ਕੁ ਕੱਪੜੇ ਮੈਂ ਲਾ ਲਏ ਤੈਅ, ਆ ਦੇਖੋ।
ਆੜੀ ਆ ਪੈਂਟ ਪਾ ਕੇ ਆੜੀ ਤੂੰ ਆ ਗਿਆ ਸੀਗਾ ਤੇ ਮੂਰੇ ਆ ਸੁਣਾਇਆ ਕਰ ਇਹ ਜੀ ਇਹ ਖੁੱਲੀ ਦੇਖ ਕਿੰਨੀ ਹੈ ਇਹ।
ਤੇ ਆਪਾਂ ਬੈੱਡ ਸ਼ੀਟ ਵੀ ਚੇਂਜ ਕਰਾਂਗੇ, ਕੁਸ਼ਨ ਚੇਂਜ ਕਰਤੇ। ਇੱਧਰ ਪਿੱਲੋ ਵੀ ਆਪਾਂ ਕਵਰ ਜਿਹੜਾ ਸੀਗਾ ਉਹ ਵੀ ਚੇਂਜ ਕਰਤਾ, ਜਿਹੜੇ ਕੱਪੜੇ ਸੀਗੇ ਉਹ ਤੈਅ ਲਾਤੇ। ਬਾਕੀ ਹਜੇ ਖਲਾਰਾ ਇਸ ਤਰ੍ਹਾਂ ਹੀ ਪਿਆ। ਦੇਖੋ ਉੱਧਰ ਵੀ ਹੈਂਗਰ ਤੇ ਵੀ ਸਾਰਾ ਖਲਾਰਾ ਇਸ ਤਰ੍ਹਾਂ ਹੀ ਪਿਆ ਤੇ ਇੱਥੇ ਨੀਚੇ ਕਰੇ ਸੀਗੇ ਕੱਪੜੇ ਪ੍ਰੈਸ, ਪ੍ਰੈਸ ਇਸ ਤਰ੍ਹਾਂ ਪਈ ਆ, ਕੁਛ ਕੁ ਕੱਪੜੇ ਉੱਥੇ ਪਏ ਆ। ਤੇ ਬਸ ਹੁਣ ਇੱਧਰ ਦੇਖੀ ਮੇਰੇ ਪਤੀ ਕਲੇਰ ਸਾਹਿਬ, ਹੈਲੋ, ਕਿੱਥੇ ਜਿਓ? ਤਿਆਰ ਹੋ ਰਹੇ ਨੇ। ਦੇਖੋ, ਹੈਲੋ ਹਾਏ ਯਾਰ, ਸੰਗਣ ਵਾਲੀ ਕੀ ਗੱਲ ਆ, ਬੜੇ ਭਾਈ ਸ਼ਰਮੀਲੇ ਨੇ। ਇੰਨਾ ਸ਼ਰਮੀਲਾ ਸਾਡਾ ਮੁੰਡਾ, ਬਹੁਤ ਸ਼ਰਮੀਲਾ। ਆਹ ਪੈਂਟ ਬਹੁਤ ਸੋਹਣੀ ਲੱਗ ਰਹੀ ਹੈ ਤੁਹਾਡੇ, ਆਹ ਪੈਂਟ ਬਹੁਤ ਸੋਹਣੀ ਲੱਗ ਰਹੀ ਹੈ ਕਿਉਂਕਿ ਇਹਦੀ ਮੂਹਰੇ ਖੁੱਲੀ ਹੈ ਜੀ। ਚਲੋ ਜੀ, ਕਲੇਰ ਸਾਹਿਬ ਹੋ ਰਹੇ ਨੇ ਤਿਆਰ ਤੇ ਉਧਰ ਦੇਖੋ, ਉਧਰ ਹੀ ਦਿਖਾਉਂਦੇ ਹਜੇ ਪਿੰਦਰ ਨੂੰ। ਪਿੰਦਰ ਨਹਾ ਕੇ ਆਇਆ ਤੇ ਉਹਨੂੰ ਬਾਅਦ ਚ ਆਪਾਂ।
ਮੈਂ ਲਾਇਆ ਨਾ ਫਿਰ ਗੱਡੀ ਨੂੰ ਦੂਈ ਉਤਰਿਆ ਹੋਊਗਾ ਪਿੱਛੇ।
ਤੁਸੀਂ ਜਾਂਦੇ ਹੋ ਬਸ? ਹਾਏ ਜੀ, ਤੁਸੀਂ ਚੱਲੇ? ਗੱਡੀ ਵਾਲੇ ਲਿਖਾਉਂਦੇ ਹੁੰਦੇ ਸੀ ਗੱਡੀ ਮੰਗ ਰਹੇ, ਹਾਏ ਜੀ ਤੁਸੀਂ ਚੱਲੇ ਵੀ। ਪਿੱਛੇ ਲਿਖਾਇਆ ਜਾਂਦਾ ਸੀ, ਗੱਡੀ ਦੇ ਅੱਗੇ ਲਿਖਾਉਂਦੇ ਹੁੰਦੇ ਸੀ, ਹਾਏ ਜੀ ਤੁਸੀਂ ਚੱਲੇ ਵੀ। ਹੁਣ ਉਹ ਮੈਂ ਕਹਿ ਰਹੀ ਹਾਂ। ਚਲੋ ਜੀ, ਆਪਾਂ ਹੁਣ ਕਿਚਨ 'ਚ ਚੱਲਦੇ ਹਾਂ। ਕਿਚਨ 'ਚ ਚੱਲ ਕੇ ਬਣਾਉਣੇ ਖਾਣਾ। ਇੱਕ ਵਾਰ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੇ। ਕਮਰੇ ਦੀ ਹਾਲਤ ਜਿਹੜੀ ਪੂਰੀ ਤਰ੍ਹਾਂ ਹੀ ਖਰਾਬ ਆ। ਆਹ ਦੇਖੋ ਸਾਡਾ ਮੁੰਡਾ, ਸਾਡਾ ਮੁੰਡਾ ਦੇਖੋ ਹੈ ਟਾਵਲ ਬਾਹਰ।
ਮੈਂ ਮੂੰਹ ਪੂੰਝ ਲਾ।
ਆਹ ਦੇਖੋ ਇਸ ਤਰ੍ਹਾਂ ਪੂਰਾ ਹੀ ਖਲਾਰਾ ਜਿਹੜਾ ਹਾਂ ਹੋਇਆ ਪਿਆ। ਦੇਖੋ ਇੱਧਰ ਵੀ ਪ੍ਰੈਸ ਪਈ ਆ, ਇੱਥੇ ਵੀ ਕੁਝ ਕੱਪੜੇ ਪਏ ਨੇ, ਇੱਧਰ ਉੱਧਰ ਸਾਰਾ ਕੁਝ ਹੋਇਆ। ਤੇ ਇੱਧਰ ਕਲੇਰ ਸਾਹਿਬ ਨੇ ਲਗਾਇਆ ਹੋਇਆ ਗੁਰਬਾਣੀ। ਆਹ ਦੇਖੋ, ਹਾਂ ਹਾਂ ਹਾਂ, ਦੇਖੋ ਜੀ, ਗੱਡੀਆਂ ਬਾਹਰ ਨਿਕਲ ਚੁੱਕੀਆਂ ਨੇ, ਹੁਣ ਦੋਨੋਂ ਹੀ ਜਾਣਗੀਆਂ ਤੇ ਬਾਰਿਸ਼ ਹੋ ਰਹੀ ਹੈਗੀ। ਆਹ ਦੇਖੋ, ਬਰਸੋਂ, ਸੌਰੀ, ਬਰਸੋਂ ਨਹੀਂ, ਬਾਰਿਸ਼, ਬਰਖਾ ਜਿਹੜੀ ਆ, ਮਤਲਬ ਕਿ ਮੀਂਹ ਪਰਸੋਂ ਤੋਂ ਸ਼ੁਰੂ ਹੋ ਚੁੱਕਿਆ। ਪਰਸੋਂ 11 ਦੇ ਟਾਈਮ ਸ਼ਾਇਦ ਜਿਹੜੀ ਬਾਰਿਸ਼ ਸ਼ੁਰੂ ਹੋਈ ਹੋਈ ਆ। ਕੱਲ ਦਿਨੇ ਠੀਕ ਸੀਗਾ, ਵਧੀਆ ਸੀ ਮੌਸਮ, ਸ਼ਾਮ ਦੇ ਟਾਈਮ ਫਿਰ ਥੋੜੀ ਜਿਹੀ ਬਾਰਿਸ਼ ਹੋਈ ਸੀਗੀ। ਅੱਜ ਸਵੇਰ ਤੋਂ ਹੀ ਆ, ਅੱਜ ਸਵੇਰ ਤੋਂ ਹੀ ਜਾਣੀ ਕਿ 6, 6:30 ਵਜੇ ਦਾ ਜਿਹੜੀ ਮੀਂਹ ਪੈਣ ਲੱਗਿਆ ਹੋਇਆਗਾ। ਚਲੋ ਜੀ, ਆਪਾਂ ਹੁਣ ਕਿਚਨ 'ਚ ਚੱਲਦੇ ਹਾਂ, ਖਾਣਾ ਬਣਾਉਣੇ ਆ। ਲਓ ਜੀ, ਇੱਧਰ ਸਬਜ਼ੀ ਆਪਾਂ ਬਣਾਈ ਆ ਆਲੂ ਫਲੀਆਂ, ਘਰ ਦੀਆਂ ਫਲੀਆਂ ਸੀਗੀਆਂ ਇਹ, ਨਿਸ਼ਾਨ ਕਿਆਂ ਨੇ ਦਿੱਤੀਆਂ ਸੀਗੀਆਂ ਆਪਾਂ ਨੂੰ। ਤੇ ਸਬਜ਼ੀ ਦੇਖੋ, ਕਾਫੀ ਦਿਨਾਂ ਬਾਅਦ ਬਣਾਈ ਹੈ ਇਹ ਮੈਂ, ਕਾਫੀ ਦਿਨਾਂ ਬਾਅਦ। ਪਹਿਲਾਂ ਆਪਣੇ ਲੱਗਦੇ ਹੁੰਦੇ ਸੀ, ਉਦੋਂ ਬਣਾਈਆਂ ਸੀ ਫਲੀਆਂ, ਵੈਸੇ ਉਸ ਤੋਂ ਬਾਅਦ ਨਹੀਂ ਬਣੀਆਂ। ਉਹ ਬਹੁਤ ਟੇਸਟੀ ਬਣਦੀਆਂ ਸੀਗੀਆਂ, ਇਹ ਵੀ ਉਦਾਂ ਹੀ ਟੇਸਟੀ ਬਣੀਆਂ ਨੇਗੀਆਂ। ਤੇ ਇੱਧਰ ਬਸ ਆਪਣਾ ਦੁੱਧ ਵੀ ਆ ਚੁੱਕਿਆ ਤੇ ਦੁੱਧ ਨੂੰ ਆਪਾਂ ਰੱਖਦੇ ਹਾਂ ਹੁਣ ਗਰਮ। ਲਓ ਜੀ, ਇੱਧਰ ਆਪਾਂ ਦੁੱਧ ਨੂੰ ਲੈਂਦੇ ਹਾਂ ਪੁਣ, ਫਿਰ ਇਹਨੂੰ ਉਬਲਣ ਦੇ ਲਈ ਰੱਖ ਦਾਂਗੇ। ਉੱਧਰ ਸਬਜ਼ੀ ਗਰਮ ਹੋ ਗਈ, ਫਿਰ ਬਣਾ ਲਾਂਗੇ ਫੁਲਕੇ। 2 kg, 2 kg ਦੁੱਧ ਹੈ। ਤੇ ਇੱਕ ਭੈਣ ਦਾ ਆਇਆ ਸੀ ਕਮੈਂਟ, ਉਹ ਕਹਿੰਦੇ ਸੀ ਵੀ ਚੁੱਲ੍ਹੇ ਤੇ ਰੋਟੀ ਬਣਾਇਆ ਕਰੋ, ਵੀ ਚੁੱਲ੍ਹੇ ਤੇ ਮੈਨੂੰ ਰੋਟੀ ਸਬਜ਼ੀ ਬਣਾਉਣੀ ਪਸੰਦ ਆ। ਹਾਂਜੀ ਜੀ, ਸਭ ਨੂੰ ਰੋਟੀ ਪਾਣੀ ਜਿਹੜੇ ਚੁੱਲ੍ਹੇ ਦਾ ਪਸੰਦ ਆ ਤੇ ਵਧੀਆ ਵੀ ਹੁੰਦਾ ਹਨਾ। ਤੇ ਬਾਕੀ ਪਤਾ ਕੀ ਹੈ, ਸਾਡੇ ਬਾਲਣ ਨਹੀਂ ਹੈਗੇ ਜੀ, ਨਾ ਹੀ ਸਾਡੇ ਮੱਝਾਂ ਨੇ ਤੇ ਸਾਡੇ ਨਹੀਂ ਹੈਗਾ ਬਾਲਣ, ਸੋ ਤਾਂ ਕਰਕੇ ਆਪਾਂ ਗੈਸ ਤੇ ਬਣਾਉਣੇ ਆ। ਬਾਲਣ ਪੈਂਦਾ ਮਹਿੰਗਾ। ਸਰਦੀ ਦੇ ਵਿੱਚ ਹੋ ਜਾਂਦਾ, ਜਿੱਦਾਂ ਆਪਾਂ ਸਾਗ ਵਗੈਰਾ ਬਣਾਉਣੇ ਆ, ਹਾਂ, ਉੱਦਾਂ ਹੋ ਜਾਂਦਾ, ਉਦੋਂ ਆਪਾਂ ਬਣਾ ਲੈਂਦੇ ਹਾਂ, ਪਰ ਹੁਣ ਨਹੀਂ ਬਣਾਇਆ ਕਦੇ ਵੀ। ਲਓ ਜੀ, ਆਪਾਂ ਹੁਣ ਪਹਿਲਾਂ ਦੁੱਧ ਗਰਮ ਰੱਖ ਦਈਏ, ਉਸ ਤੋਂ ਬਾਅਦ ਬਣਾਉਣੇ ਆ ਫੁਲਕੇ। 2000 ਕੀ ਸੂਈ ਪੇ ਹੈ। ਲਓ ਜੀ, ਇੱਧਰ ਆਪਾਂ ਰੱਖਤਾ ਤਵਾ ਤੇ ਉੱਧਰ ਦੇਖੋ ਦੁੱਧ ਰੱਖਤਾ ਗਰਮ। ਸਬਜ਼ੀ ਆਪਣੀ ਹੋ ਚੁੱਕੀ ਹੈ ਤੇ ਬਰਤਨ ਨੇ ਜਿਹੜੇ ਮੈਂ ਕਰ ਦਿੰਦੇ ਆ ਸਾਈਡ ਤੇ। ਓਹੋ, ਫੁਲਕੇ। ਨਾਸ਼ਤਾ ਜਿਹੜਾ ਹੋ ਚੁੱਕਿਆ, ਉਸ ਤੋਂ ਬਾਅਦ ਮੈਂ ਕਿਚਨ ਦੀ ਸਾਫ਼ ਸਫਾਈ ਕਰਤੀ ਤੇ ਇੱਥੇ ਜਿਹੜਾ ਵਾਲਪੇਪਰ ਇੱਕ ਸਟਿੱਕਰ ਲੱਗਿਆ ਹੋਇਆ ਸੀ, ਉਹ ਵਾਲਾ ਸਾਹਮਣੇ ਵਾਲਾ ਤੇ ਫਰੂਟਸ ਵਾਲਾ ਸੀਗਾ ਇਹ ਵਾਲਪੇਪਰ, ਇਹ ਨਾ ਹੋ ਗਿਆ ਸੀ ਉਧਰ ਗੈਸ ਦੇ ਸੇਕ ਨਾਲ ਖਰਾਬ, ਫਿਰ ਮੈਨੂੰ ਇੱਥੇ ਲਗਾਤਾ। ਬਾਕੀ ਇੱਥੇ ਵੀ ਠੀਕ ਲੱਗਦਾ। ਬਾਕੀ ਦੇਖੋ ਕਿਚਨ ਦੀ ਹੋ ਗਈ ਸਾਫ਼ ਸਫਾਈ ਸਾਰੀ। ਲਓ ਜੀ, ਕੰਮਕਾਰ ਆਪਾਂ ਕਰ ਲਏ ਖਤਮ ਤੇ ਬਾਰਿਸ਼ ਰੁਕ ਗਈ ਸੀ, ਫਿਰ ਮੈਂ ਕੱਪੜੇ ਸੀਗੇ ਜਿਹੜੇ ਕੱਪੜੇ ਧੋਤੇ। ਇੱਕ ਸੱਚ ਭੈਣ ਦਾ ਕਮੈਂਟ ਵੀ ਆਇਆ ਸੀ, ਉਹ ਕਹਿੰਦੇ ਵੀ ਤੁਸੀਂ ਕੱਪੜੇ ਵੀ ਹੱਥਾਂ ਨਾਲ ਹੀ ਧੋਂਦੇ, ਮਸ਼ੀਨ 'ਚ ਨਹੀਂ ਧੋਂਦੇ।
ਹਾਂਜੀ, ਕੱਪੜੇ ਮੈਂ ਹੱਥਾਂ ਨਾਲ ਹੀ ਧੋਂਦੀ ਹਾਂ ਕਿਉਂਕਿ ਮਸ਼ੀਨ ਆ ਜਿਹੜੀ ਉਹਦੀ ਮਤਲਬ ਕਿ ਪਤਾ ਨਹੀਂ ਕੁਛ ਖਰਾਬ ਹੋ ਗਿਆ। ਵੈਸੇ ਕਲੇਰ ਸਾਹਿਬ ਕਹਿੰਦੇ ਸੀ ਠੀਕ ਕਰਵਾ ਲੈਣਾ, ਮੈਂ ਕਿਹਾ ਨਹੀਂ, ਹੁਣ ਮੈਂ ਹੱਥਾਂ ਨਾਲ ਹੀ ਧੋ ਲਿਆ ਕਰੂੰਗੀ, ਸਰਦੀ ਦੇ ਵਿੱਚ ਕਰਵਾ ਲਾਂਗੇ, ਕਿਉਂਕਿ ਹੁਣ ਥੋੜ੍ਹੇ ਦਿਨ ਵੀ ਖੁੱਲ੍ਹੇ ਸੀ। ਕੱਪੜੇ ਜਿਹੜੇ ਸੀਗੇ ਮੈਨੂੰ ਧੋਣ ਵਧੀਆ ਵੀ ਲੱਗਦੇ ਨੇ, ਹੈਂਡ ਵਾਸ਼ ਕਰਨੇ ਮੈਨੂੰ ਵਧੀਆ ਲੱਗਦੇ ਨੇ, ਤੇ ਮਤਲਬ ਕਿ ਕੱਪੜੇ ਹੈਂਡ ਵਾਸ਼ ਕਰਨੇ ਮੈਨੂੰ ਵਧੀਆ ਲੱਗਦੇ ਹੈਗੇ। ਤਾਂ ਕਰਕੇ ਹਜੇ ਕਲੇਰ ਸਾਹਿਬ ਨੂੰ ਮੈਂ ਹੀ ਰੋਕਤਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਠੀਕ ਕਰਵਾ ਲਾਂਗੇ, ਸਰਦੀਆਂ ਆਉਣ ਤੱਕ ਕਰਵਾ ਲਾਂਗੇ, ਵੀ ਤੁਸੀਂ ਹੁਣ ਕਾਹਲੀ ਨਾ ਕਰੋ। ਤਾਂ ਕਰਕੇ ਉਹ ਸੀਗਾ। ਬਾਕੀ ਮੈਨੂੰ ਇਹ ਮਸ਼ੀਨ ਆ ਜਿਹੜੀ ਪਸੰਦ ਵੀ ਨਹੀਂ ਹੈਗੀ ਮਸ਼ੀਨ। ਬਾਕੀ ਚਲੋ ਹੁਣ ਕਰ ਤਾਂ ਕੀ ਸਕਦੇ, ਪਸੰਦ ਹੋਵੇ ਨਾ ਹੋਵੇ, ਜਦੋਂ ਘਰ ਹੈਗੀ ਆ। ਪਰ ਇਹ ਜਲਦੀ ਖਰਾਬ ਹੋ ਗਈ, ਹਜੇ ਇਹਨੂੰ ਮਤਲਬ 3-4 ਸਾਲ ਤਾਂ ਹੋ ਗਏ ਲਿਆਂਦੀ ਨੂੰ, ਪਰ ਫਿਰ ਵੀ ਜਲਦੀ ਖਰਾਬ ਹੋ ਗਈ। ਚਲੋ ਜੀ, ਕਿਉਂਕਿ ਮੈਂ ਕੰਬਲ ਕੁੰਬਲ ਵੀ, ਵੱਡੇ ਕੰਬਲ ਵੀ ਜਿਹੜੇ ਹੁੰਦੇ ਨੇ ਡਬਲ, ਉਹ ਵੀ ਮੈਂ ਇਹਦੇ ਵਿੱਚ ਹੀ ਧੋਂਦੀ ਸੀ ਮਸ਼ੀਨ ਦੇ ਵਿੱਚ। ਸਿੰਗਲ ਦਾ ਧੋਣੀ ਸੀ, ਡਬਲ ਵੀ ਮੈਂ ਧੋ ਦਿੰਦੀ ਸੀਗੀ। ਚਲੋ ਜੀ, ਪਹਿਲਾਂ ਹੁਣ ਆਪਾਂ ਦੇਖੋ ਕੁਸ਼ਨ ਕਵਰ ਜਿਹੜੇ ਪਿੱਲੋ ਕਵਰ ਸੀ ਚੜ੍ਹਾਤੇ ਸੀਗੇ, ਹੁਣ ਆਪਾਂ ਬੈੱਡ ਸ਼ੀਟ ਵਿਛਾ ਦਿੰਦੇ, ਇਹਨੂੰ ਕਰਕੇ ਰੱਖ ਦਿੰਦੇ ਤੈਅ। ਇਹਨੂੰ ਦੇਖਦੇ ਹਾਂ ਜਾਂ ਤਾਂ ਕੱਲ੍ਹ ਨੂੰ ਸਾਫ਼ ਕਰੂੰਗੀ, ਇਹਨੂੰ ਵਾਸ਼ ਕਰੂੰਗੀ। ਦੂਸਰੇ ਬੈੱਡ ਦੀ ਵੀ ਚਾਦਰ ਆ ਜਿਹੜੀ ਮੈਂ ਬੈੱਡ ਸ਼ੀਟ ਚੇਂਜ ਕਰਦੀ, ਚਾਦਰ ਬੈੱਡ ਸ਼ੀਟ ਇੱਕੋ ਹੀ ਗੱਲ ਹੈ ਜੀ। ਲਓ ਜੀ, ਬੈੱਡ ਸ਼ੀਟ ਆਪਾਂ ਵਿਛਾਤੀ ਤੇ ਹੁਣ ਆਪਾਂ ਦੇਖੋ ਇੱਧਰ ਦਿਖਾਉਣੇ ਤੁਹਾਨੂੰ ਕੱਪੜੇ ਬਾਹਰ, ਪੂਰੇ ਕੱਪੜੇ ਧੋਤੇ ਅੱਜ ਮੈਂ। ਉੱਧਰ ਵੀ ਦੇਖੋ, ਇੱਧਰ ਵੀ ਕੁਛ ਕੁ ਮੰਜੇ ਤੇ ਟਾਵਲ ਵਗੈਰਾ ਹੋ ਗਏ, ਜਿਵੇਂ ਹੈਂਕੀ ਵਗੈਰਾ ਉਹ ਪਾਇਆ ਕੁਛ ਕੁ ਮੰਜੇ ਤੇ। ਚਲੋ ਜੀ, ਕੱਪੜਿਆਂ ਦੇ ਕੰਮ ਨਿਬੜਿਆ, ਵਿਹੜਾ ਵੀ ਸਾਫ਼ ਕਰਤਾ ਸੀਗਾ ਮੈਂ। ਹੁਣ ਚਾਹ ਬਣਾਉਣੇ ਆ। ਲਓ ਜੀ, ਇੱਥੇ ਹੋ ਗਿਆ ਦੁਪਹਿਰ ਦਾ ਟਾਈਮ ਤੇ ਬੇਟਾ ਵੀ ਆ ਗਿਆ ਸੀਗਾ ਤੇ ਮੈਂ ਬਣਾਉਣ ਲੱਗੀ ਸੀ ਚਾਹ, ਉਹਨੂੰ ਭੁੱਖ ਲੱਗੀ ਸੀ। ਇੱਕ ਸਾਈਡ ਮੈਂ ਚਾਹ ਰੱਖ ਕੇ ਦੂਸਰੀ ਸਾਈਡ ਉਹਦੇ ਲਈ ਮੈਂ ਖਾਣਾ ਮਤਲਬ ਕਿ ਗਰਮ ਕਰਤਾ ਸੀ। ਫੁਲਕੇ ਜਿਵੇਂ ਕਿ ਸੁਬਾਹ ਹੀ ਮੈਂ ਵੱਧ ਬਣਾ ਲਏ ਸੀਗੇ ਤੇ ਉਹੀ ਗਰਮ ਕਰਤੇ ਸੀਗੇ। ਤੇ ਇੱਧਰ ਆਪਣੀ ਚਾਹ ਵੀ ਬਣ ਚੁੱਕੀ ਹੈਗੀ। ਚਾਹ ਲਈ ਜਾ।
ਲਓ ਜੀ, ਪਹਿਲਾਂ ਤਾਂ ਪੀਵਾਂਗੇ ਬੈਠ ਕੇ ਚਾਹ ਮੈਂ ਤੇ ਬੇਟਾ, ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਪ੍ਰੈਸ ਕਰੂੰਗੀ। ਚਲੋ ਜੀ, ਅੱਜ ਆਪਾਂ ਆਪਣੇ ਦੋ ਨਾਮ ਲਵਾਂਗੇ। ਤੋਂ ਆਪਣੇ ਮਤਲਬ ਕਿ ਇੱਕ ਨਾਮ ਆਗਾ, ਉਹਨਾਂ ਨੇ ਕਿਹਾ ਸੀ, ਉਹ ਹੈਗੇ ਨੇ ਨਿਰਮਲ ਕੌਰ ਰਟੌਲ। Thank you ਜੀ, thank you so ਮੱਚ, ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਤੇ ਆਏ ਹੋ, ਵੀਡੀਓ ਨੂੰ ਵਾਚ ਕਰਦੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ, ਬਹੁਤ ਬਹੁਤ ਧੰਨਵਾਦ। ਤੇ ਇੱਥੇ ਕੱਪੜੇ ਪ੍ਰੈਸ ਕਰਨ ਲੱਗ ਗਈ ਸੀ। ਇੱਕ ਹੈਗੇ ਨੇ, ਉਹਨਾਂ ਨੇ ਇੱਕ ਕਮੈਂਟ ਕਰਿਆ ਸੀ ਦੀਦੀ ਨੇ ਮੈਨੂੰ, ਤੇ ਉਹ ਦੀਦੀ ਹੈਗੇ ਨੇਗੇ, ਨਾਮ ਉਹਨਾਂ ਦਾ ਮੈਂ ਇੱਕ ਮਿੰਟ ਤੁਹਾਨੂੰ ਦੇਖ ਕੇ ਦੱਸਦੀ ਹਾਂ, ਮੈਂ ਲਿਖ ਲਿਆ ਸੀ, ਕਈ ਵਾਰ ਮੈਂ ਨਾ ਭੁੱਲ ਜਾਂਦੀ। Bajwa dog farm, Bajwa dog farm ਹੈ ਉਹਨਾਂ ਦਾ। ਉਹ ਦੀਦੀ ਨੇ ਕਮੈਂਟ ਕਰਿਆ ਸੀ ਵੀ 3 ਸਾਲ ਹੋ ਗਏ ਮੇਰੇ ਵਿਆਹ ਨੂੰ, ਪਰ ਮੇਰੇ ਹਜੇ ਤੱਕ ਕੋਈ ਬੇਬੀ ਨਹੀਂ ਹੋਇਆ। ਵੈਸੇ ਤਾਂ ਮੈਂ ਉਹਨਾਂ ਨੂੰ ਰਿਪਲਾਈ ਦੇਖੋ ਦਿੱਤਾ ਸੀਗਾ। ਹਾਂਜੀ ਦੀਦੀ, ਵਾਹਿਗੁਰੂ ਜੀ ਕਿਰਪਾ ਕਰਨਗੇ, ਤੁਹਾਡੇ ਜਲਦੀ ਬੇਬੀ ਹੋ ਜੂ। ਵੈਸੇ ਇੱਕ ਮੇਰੇ ਕੋਲ ਨਾ ਦਵਾਈ ਆ, ਮਤਲਬ ਕਿ ਜੇ ਮੇਰੇ ਕੋਲ ਉਹਦੀ ਪਿੱਕ ਹੋਈ, ਮੇਰੀ ਫਰੈਂਡ ਨੂੰ ਮੈਂ ਪਿੱਕ ਅੱਗੇ ਸੈਂਡ ਕੀਤੀ ਸੀ, ਮੇਰੀ ਫਰੈਂਡ ਕੋਲ 6-7 ਸਾਲ ਬਾਅਦ ਬੇਟੀ ਹੋਈ ਸੀ, ਬੇਬੀ ਗਰਲ, ਹੈ ਨਾ। ਤੇ ਜੇ ਉਹਨਾਂ ਕੋਲ ਕੋਈ ਪਿੱਕ ਉਹਨਾਂ ਦੀ ਹੋਈ ਤਾਂ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ ਤੁਹਾਡੇ ਨਾਲ ਵੀਡੀਓ ਦੇ ਵਿੱਚ, ਹੈ ਨਾ। ਤੇ ਪਰਮਾਤਮਾ ਤੁਹਾਡੀ ਜਲਦੀ ਸੁਣਨਗੇ। ਤੇ ਇੱਕ ਹੈਗੇ ਨੇਗੇ ਆਪਣੇ ਹਰਜਿੰਦਰਾ ਸਿੰਘ, ਉਹ ਕਹਿੰਦੇ ਸੀ ਵੀ ਤੁਸੀਂ ਮਤਲਬ ਕਿ ਆਪਾਂ ਤਾਂ ਸਿੱਖਿਅਮ ਨੂੰ ਬਿਲੋਂਗ ਕਰਦੇ ਹਾਂ, ਹੈ ਨਾ, ਵੀ ਤੁਸੀਂ ਦੇਵੀ ਦੇਵਤੇ ਦੀਆਂ ਪਿਕਸ ਕਿਉਂ ਲਗਾਈਆਂ ਨੇ, ਰੱਖੀਆਂ ਹੋਈਆਂ ਨੇ। ਮਤਲਬ ਉਹ ਕਹਿੰਦੇ ਵੀ ਵੈਸੇ ਤਾਂ ਚਲੋ ਸਾਰਿਆਂ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ, ਹੈ ਨਾ। ਚਲੋ ਦੇਖੋ ਜੀ, ਮੈਨੂੰ ਵਧੀਆ ਲੱਗਦਾ, ਹੈ ਨਾ, ਘਰ ਦੇ ਵਿੱਚ ਜੋਤ ਜਗਦੀ ਹੈ, ਬੱਚੇ ਵਧੀਆ ਸਿੱਖਿਆ ਲੈਂਦੇ ਨੇ, ਸਭ ਤੋਂ ਵੱਡੀ ਗੱਲ ਬੱਚੇ ਵਧੀਆ ਸਿੱਖਿਆ ਲੈਂਦੇ ਨੇਗੇ, ਮੈਨੂੰ ਬਹੁਤ ਵਧੀਆ ਲੱਗਦਾ ਗਾ। ਤਾਂ ਕਰਕੇ ਮੈਂ ਜੋਤ ਜਗਾਉਂਦੀ ਹਾਂ। ਮੈਨੂੰ 12-13 ਸਾਲ ਨਹੀਂ, ਮਤਲਬ ਕਿ 14 ਹੀ ਸਾਲ ਹੋ ਗਏ ਹੋਣਗੇ ਸ਼ਾਇਦ, ਹਾਂ, ਉਦੋਂ ਦੀ ਮੈਂ ਜੋਤ ਜਗਾਉਂਦੀ ਹਾਂ। ਸਕੂਨ ਮਿਲਦਾ ਘਰ ਦੇ ਵਿੱਚ, ਸੁੱਖ ਸ਼ਾਂਤੀ ਰਹਿੰਦੀ ਆ, ਹੈ ਨਾ। ਤੇ ਦੇਖੋ ਹਰ ਇੱਕ ਮਤਲਬ ਕਿ ਜਾਂਦੇ ਨੇ ਸਿੱਖ ਧਰਮ ਦੇ ਵੀ ਆਪਣੇ ਜਾਂਦੇ ਨੇ ਸਾਰੇ, ਨੈਣਾ ਦੇਵੀ ਜਾਂਦੇ ਆ ਜਦੋਂ ਮਾਤਾ ਦਾ ਚਾਲਾ ਚੱਲਦਾ, ਹੈ ਨਾ, ਜਾਂਦੇ ਨੇ ਸਾਰੇ। ਤੇ ਸੋ ਮੈਨੂੰ ਇਹਦੇ ਵਿੱਚ ਕੋਈ ਉਹ ਨਹੀਂ ਲੱਗਦਾ।
ਉਧਰ ਦੇਖ ਐਨਕਾਂ ਤਾਂ ਘੜੀ, ਮੈਨੂੰ ਤਾਂ ਪਤਾ ਨਹੀਂ ਇਹ 'ਚ ਤਾਂ ਨਹੀਂ ਹੈਗੀ।
ਤੇ ਦੇਖੋ ਜੇ ਆਪਾਂ ਨੂੰ ਕੁਛ ਵਧੀਆ ਆਪਣੇ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ, ਆਪਣੇ ਬੱਚੇ ਵਧੀਆ ਸਿੱਖਿਆ ਲੈਂਦੇ ਨੇ, ਤਾਂ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਹਰਜ ਆ।
ਉਧਰਲੇ ਦੇਖੀ, ਉਧਰ ਉਧਰ ਦੇਖ, ਉਧਰਲੀ ਸਾਈਡ,
ਜਿਵੇਂ ਕਿ ਤੁਸੀਂ ਕਿਹਾ ਵੀ ਸਾਰੇ ਧਰਮਾਂ ਦਾ, ਹੈ ਨਾ, ਸਾਰੀ ਮਤਲਬ ਕਿ ਧਰਮਾਂ ਦੀ ਜਿਹੜੀ ਮਤਲਬ ਕਿ ਰਿਸਪੈਕਟ ਕਰਨੀ ਚਾਹੀਦੀ ਹੈ, ਹੈ ਨਾ।
ਉਧਰਲੀ ਸਾਈਡ ਦੇਖ। ਐਨਕਾਂ ਦਾ ਸ਼ਾਇਦ ਹੋਊ।
ਸੋ ਬਸ ਮੈਂ ਵੀ ਉਹੀ ਕਰ ਰਹੀ ਹਾਂ ਜੀ। ਸੋ ਮੈਨੂੰ ਵਧੀਆ ਲੱਗਦਾ, ਹੈ ਨਾ। ਤੇ ਲਓ ਜੀ, ਇੱਥੇ ਬੇਟਾ ਜਾ ਰਿਹਾ ਹੈਗਾ, ਬੇਟੇ ਦੀ ਸਾਰੀ ਪੈਕਿੰਗ ਹੋ ਗਈ ਸੀਗੀ, ਸ਼ਰਟ 'ਤੇ ਮੈਂ ਬਟਨ ਲਾਤੇ ਸੀ, ਕੱਪੜੇ ਸਾਰੇ ਪ੍ਰੈਸ ਕਰਤੇ ਸੀ, ਬਸ ਇੱਥੇ ਚੱਲਣ ਲੱਗਿਆ ਸੀ ਘਰੋਂ। ਤੇ ਘਰ ਨਾ ਬਿਲਕੁਲ ਸੁੰਨਾ ਸੁੰਨਾ ਹੋ ਗਿਆ ਸੀ, ਬਿਲਕੁਲ ਸੁੰਨਾ, ਮਨ ਹੀ ਨਹੀਂ ਲੱਗ ਰਿਹਾ ਸੀਗਾ। ਤੇ ਉਸ ਤੋਂ ਬਾਅਦ ਮੇਰੀ ਕੋਈ ਵੀਡੀਓ ਵੀ ਬਣੀ ਨਹੀਂ ਹੈਗੀ, ਮੈਂ ਕੋਈ ਵੀਡੀਓ ਸ਼ੂਟ ਹੀ ਨਹੀਂ ਕੀਤਾ, ਮੇਰਾ ਮਨ ਹੀ ਨਹੀਂ ਕਰਿਆ ਹੈਗਾ।
ਲਓ ਜੀ, ਪਿੰਦਰ ਚਲਿਆ ਗਿਆ। ਇੱਧਰ ਕੱਪੜੇ ਵੀ ਆਪਣੇ ਸੁੱਕ ਚੁੱਕੇ ਨੇ, ਇਹ ਵੀ ਉਤਾਰੂੰਗੀ। ਥੋੜੇ ਹਲਕੇ ਹਲਕੇ ਵਿੱਚ ਵਿੱਚ ਗਿੱਲੇ ਨੇ, ਜਿਹੜੇ ਸੁੱਕੇ ਨੇ ਉਤਾਰ ਕੇ ਤੈਅ ਲਾਉਂਗੀ। ਤੇ ਬਾਕੀ ਹੁਣ ਦੇਖਦੀ ਹਾਂ, ਪਹਿਲਾਂ ਵੀਡੀਓ ਦੀ ਐਡੀਟਿੰਗ ਕਰਦੀ ਹਾਂ।
Hello everyone, good morning. Next day ਹੋ ਚੁੱਕਿਆ ਤੇ ਆਪਾਂ ਹੁਣ ਬਸ ਕੰਮਕਾਰ ਕਰਦੇ ਆ। ਕੱਲ ਨਾ ਪਿੰਦਰ ਦੇ ਜਾਣ ਤੋਂ ਬਾਅਦ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤਾ ਹੈਗਾ, ਕਿਉਂਕਿ ਮੇਰਾ ਮਨ ਨਹੀਂ ਕੀਤਾ। ਬਸ ਕੱਪੜੇ ਵਗੈਰਾ ਤੈਅ ਕਰੇ, ਹੋਰ ਜਿਹੜੇ ਕੰਮਕਾਰ ਸੀ ਉਹ ਕੀਤੇ। ਬਸ ਵੀਡੀਓ ਸ਼ੂਟ ਕਰਨ ਨੂੰ ਮੇਰਾ ਮਨ ਨਹੀਂ ਕਰਿਆ। ਮੈਂ ਇਕੱਲੀ ਰਹਿ ਗਈ ਸੀ ਘਰ, ਕਿਉਂਕਿ ਬੱਚਿਆਂ ਦੇ ਜਾਣ ਤੋਂ ਬਾਅਦ ਘਰ ਸੁੰਨਾ ਸੁੰਨਾ ਹੋ ਜਾਂਦਾ, ਤਾਂ ਕਰਕੇ ਫਿਰ ਮੇਰਾ ਮਨ ਨਹੀਂ ਕੀਤਾ। ਚਲੋ ਜੀ, ਇੱਥੇ ਨੈਕਸਟ ਮਾਰਨਿੰਗ ਹੋ ਚੁੱਕੀ ਆ ਤੇ ਬਹੁਤ ਸੋਹਣਾ ਵਿਊ। ਅੱਜ ਮੌਸਮ ਠੀਕ ਆ, ਧੁੱਪ ਨਿਕਲੀ ਹੋਈ ਆ ਤੇ ਆਪਾਂ ਤੁਹਾਨੂੰ ਫਲਾਵਰ ਖਿਲੇ ਨੇ ਉਹ ਦਿਖਾਉਣੇ ਆ। ਦੇਖੋ, ਤੁਹਾਨੂੰ ਫਲਾਵਰ ਦਿਖਾਉਣੇ ਆ, ਦੇਖੋ ਕਿੰਨੇ ਸੋਹਣੇ ਨੇ। ਸਵੇਰੇ ਛੋਟੇ ਛੋਟੇ ਸੀਗੇ ਇਹ, ਹੁਣ ਪੂਰੇ ਖੁੱਲ ਚੁੱਕੇ ਨੇ। ਆਹ ਦੇਖੋ ਕਿੰਨੇ ਸੋਹਣੇ ਲੱਗਦੇ। ਗ੍ਰੀਨਰੀ ਇੰਨੀ ਕੁ ਜ਼ਿਆਦਾ ਆ ਗਈ, ਦੇਖ ਲਓ ਬਾਰਿਸ਼ ਨਾਲ ਹਨਾ, ਇਹਨਾਂ 'ਚ ਵੀ ਜਾਨ ਪੈ ਗਈ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਪੂਰੇ ਗ੍ਰੀਨ ਗ੍ਰੀਨ ਹੋ ਚੁੱਕੇ ਨੇ ਇਹ। ਆਹ ਦੇਖੋ, ਜਿਵੇਂ ਕਿ ਫਿਰ ਤੋਂ ਇਹਨਾਂ 'ਚ ਜਾਨ ਆ ਗਈ, ਬਹੁਤ ਸੋਹਣੇ ਹੋ ਗਏ ਗ੍ਰੀਨ ਗ੍ਰੀਨ। ਤੇ ਬਾਰਿਸ਼ ਵਾਲਾ ਪਾਣੀ ਹੀ ਇਹਨਾਂ ਲਈ ਤਾਂ ਘਿਓ ਦੀ ਤਰ੍ਹਾਂ ਗਾ। ਦੇਖੋ ਬਿਲਕੁਲ ਗ੍ਰੀਨ ਗ੍ਰੀਨ ਨੇ, ਕਿੰਨੇ ਸੋਹਣੇ ਸੋਹਣੇ ਇਹਨਾਂ ਦੇ ਲੀਵਸ ਹੋ ਗਏ ਨੇਗੇ। ਦੇਖੋ ਬਿਲਕੁਲ ਐਂ ਲੱਗਦਾ ਵੀ ਨਿਊ ਨਿਊ ਨਿਕਲੇ ਨੇ, ਇੰਨੇ ਸੋਹਣੇ ਹੋ ਗਏ। ਆਹ ਫਲਾਵਰ ਦੇਖੋ ਕਿੰਨਾ ਸੋਹਣਾ ਇਹਦਾ ਫਲਾਵਰ ਆ ਰੈੱਡ ਕਲਰ ਦਾ। ਆਹ ਦੇਖੋ ਇੱਧਰ ਆਪਣਾ ਤੋਰੀ, ਆਹ ਦੇਖੋ ਗੁੱਛੇ ਵਾਂਗੂ। ਇੱਧਰ ਰੱਖੇ ਹੋਏ ਆ ਮੇਰੇ ਆਲੂ ਉਬਲਣੇ, ਆਹ ਦੇਖੋ, ਤੇ ਆਲੂਆਂ ਵਾਲੇ ਬਣਨਗੇ ਪਰੌਂਠੇ। ਬਾਕੀ ਬਰਤਨ ਵਗੈਰਾ ਸਾਫ਼ ਕਰਦੇ ਆ, ਝਾੜੂ ਝੂੜੂ ਦਾ ਕੰਮ ਕਰਦੇ ਆ ਸ਼ੁਰੂ। ਦੁੱਧ ਆ ਚੁੱਕਿਆ, ਦੁੱਧ ਨੂੰ ਕਰੂੰਗੀ ਗਰਮ। ਤੇ ਚਲੋ ਜੀ ਚੱਲਦੇ ਆ ਅੰਦਰ, ਚੱਲ ਕੇ ਨਾ ਆਪਾਂ ਹੁਣ ਥੋੜਾ ਬਹੁਤਾ ਸਫਾਈ ਦਾ ਕੰਮ ਕਰਦੇ ਆ ਸ਼ੁਰੂ। ਕੱਪੜੇ ਸੀ ਜਿਹੜੇ ਮੈਂ ਤਹਿ ਲਾ ਕੇ ਰੱਖ ਲਏ ਸੀਗੇ, ਮੈਂ ਕਿਹਾ ਚਲੋ ਸਵੇਰੇ ਮੈਂ ਸੈੱਟ ਕਰਕੇ ਅਲਮਾਰੀਆਂ ਵਿੱਚ ਲਗਾ ਦੂੰਗੀ ਦੋਨਾਂ 'ਚ। ਆ ਦੇਖੋ ਇੱਥੇ ਰੱਖ ਲਏ ਸੀਗੇ, ਉਹ ਪੌਣੇ ਪਏ ਹੋਏ ਨੇ ਮੇਰੇ, ਉਹ ਵੀ ਤਹਿ ਲਾਉਣ ਵਾਲੇ ਪਏ ਨੇ। ਤੇ ਚਲੋ ਜੀ ਹੁਣ ਆ ਚੁੱਕੇ ਹਾਂ ਰੂਮ 'ਚ ਤੇ ਆਹ ਵਾਲੇ ਕੱਪੜੇ ਵੀ ਮੈਂ ਆਪਣੇ, ਮੇਰਾ ਸੂਟ ਜਾਣੀ ਕਿ ਮੈਂ ਪ੍ਰੈਸ ਕਰਕੇ ਰੱਖਤਾ। ਮੈਂ ਕਿਹਾ ਸੁਬਾਹ ਫਿਰ ਮਤਲਬ ਕਿ ਜਦੋਂ ਵੀ ਕਿਤੇ ਐਂ ਹੁੰਦਾ ਨਾ, ਮਤਲਬ ਅਚਾਨਕ ਜਾਣਾ ਪੈਂਦਾ, ਐਟ ਏ ਟਾਈਮ ਹੀ ਜਾਣਾ ਪੈਂਦਾ ਗਾ, ਉਦੋਂ ਫਿਰ ਇਹ ਪ੍ਰੋਬਲਮ ਨਹੀਂ ਹੁੰਦੀ ਵੀ ਕੱਪੜੇ ਪ੍ਰੈਸ ਕਰਨੇ ਨੇ ਜੇ ਆ, ਪਰ ਚੱਕੋ ਪਾਓ ਜਾਓ। ਤੇ ਲਓ ਜੀ ਇੱਧਰ ਆਪਾਂ ਮਸਾਲਾ ਤਿਆਰ ਕਰ ਲਿਆ ਪਰੌਂਠਿਆਂ ਦਾ, ਆਟਾ ਗੁੰਨ ਲਿਆ ਤੇ ਇੱਧਰ ਚਾਹ ਵੀ ਬਣਾ ਲਈ, ਚਾਹ ਦੇ ਨਾਲ ਖਾਵਾਂਗੇ। ਮੌਸਮ ਜਿਹੜਾ ਠੰਡਾ ਠੰਡਾ ਹੋ ਗਿਆ, ਬਾਹਰ ਵਧੀਆ ਹਵਾ ਚੱਲਦੀ ਆ, ਕਦੇ ਧੁੱਪ ਕਦੇ ਬੱਦਲ ਇਸ ਤਰ੍ਹਾਂ। ਚਲੋ ਜੀ ਮੈਂ ਪਰੌਂਠੇ ਬਣਾਉਣੇ ਸ਼ੁਰੂ ਕਰਦੀ ਹਾਂ।
ਲਓ ਜੀ, ਇੱਥੇ ਲੱਗ ਗਈ ਸੀ ਮੈਂ ਪਰੌਂਠੇ ਬਣਾਉਣ ਤੇ ਪਲੀਜ਼ ਗੁੱਸਾ ਨਾ ਕਰਿਓ, ਮੈਂ ਕੋਈ ਮਤਲਬ ਕਿ ਗੁੱਸੇ ਵਾਲੇ ਉਸ ਨਾਲ ਜਵਾਬ ਨਹੀਂ ਦਿੱਤਾ। ਸਿਰਫ ਮੈਂ ਮਤਲਬ ਕਿ ਤੁਸੀਂ ਪੁੱਛਿਆ ਸੀ ਫਿਰ ਕਿਉਂ ਹੈ ਨਾ, ਤੁਸੀਂ ਮਤਲਬ ਕਿ ਦੇਵੀ ਦੇਵਤਿਆਂ ਦੀਆਂ ਪਿਕਸ ਰੱਖੀਆਂ ਹੋਈਆਂ ਨੇ, ਤਾਂ ਕਰਕੇ ਮੈਂ ਥੋੜ੍ਹਾ ਜ਼ਰੂਰੀ ਸਮਝਿਆ ਜਵਾਬ ਦੇਣਾ ਹੈ ਨਾ। ਦੇਖੋ ਜੀ, ਆਪਣੇ ਬੱਚਿਆਂ ਨੇ ਆਪਣੇ ਤੋਂ ਹੀ ਸਿੱਖਣਾ, ਆਪਾਂ ਆਪਣੇ ਘਰ ਦੇ ਵਿੱਚ ਜੋ ਵੀ ਕਰਾਂਗੇ ਬੱਚੇ ਸਿੱਖਣਗੇ। ਜੇ ਆਪਾਂ ਨੂੰ ਕਿਸੇ ਚੀਜ਼ ਨਾਲ ਕਰਨ ਦੇ ਨਾਲ ਸਕੂਨ ਮਿਲਦਾ, ਆਪਣੇ ਬੱਚੇ ਵਧੀਆ ਸਿੱਖਿਆ ਲੈਂਦੇ ਨੇ, ਤਾਂ ਮੈਨੂੰ ਨਹੀਂ ਲੱਗਦਾ ਵੀ ਕੁਛ ਗਲਤ ਆ, ਹੈ ਨਾ। ਪਲੀਜ਼ ਮਾਈਂਡ ਨਾ ਕਰਿਓ, ਮੈਂ ਸਿਰਫ ਤੁਹਾਡੇ ਸਵਾਲ ਦਾ ਹੀ ਜਵਾਬ ਦਿੱਤਾ ਗਾ। I hope ਤੁਸੀਂ ਸਮਝੋਗੇ, ਹੈ ਨਾ। ਅਤੇ ਚਲੋ ਜੀ, ਇੱਥੇ ਪਰੌਂਠੇ ਆ ਜਿਹੜੇ ਬਣ ਚੁੱਕੇ ਹੈਗੇ। ਬਸ ਹੁਣ ਆਪਾਂ ਨਾਸ਼ਤਾ ਕਰਦੇ ਹਾਂ ਬੈਠ ਕੇ, ਉਸ ਤੋਂ ਬਾਅਦ ਫਿਰ ਬਸ ਦੇਖਦੇ ਹਾਂ ਕੀ ਕਰਨਾ। ਕੰਮ ਤਾਂ ਫਿਲਹਾਲ ਸਾਰੇ ਖਤਮ ਹੀ ਨੇਗੇ। ਚਲੋ ਜੀ, ਬਣਾ ਕੇ ਪਰੌਂਠੇ ਫਿਰ ਮਿਲਦੇ ਹਾਂ ਤੁਹਾਨੂੰ। ਜੀ ਬਣ ਚੁੱਕੇ ਨੇ ਪਰੌਂਠੇ ਤੇ ਮੈਂ ਲੈ ਲਏ ਦੋ ਪਰੌਂਠੇ, ਨਾਲ ਜਿਹੜਾ ਆਪਾਂ ਮਸਾਲਾ ਬਚਿਆ ਸੀ ਉਹ ਲੈ ਲਿਆ, ਨਾਲ ਲੈ ਲਈ ਮਲਾਈ ਤੇ ਚਾਹ। ਮੈਨੂੰ ਮਲਾਈ ਟੇਸਟੀ ਲੱਗਦੀ ਆ। ਚਲੋ ਜੀ, ਹੁਣ ਅੰਦਰ ਬਹਿ ਕੇ ਪਹਿਲਾਂ ਪਰੌਂਠੇ ਖਾਂਦੇ ਆ, ਬਾਕੀ ਕੰਮ ਕਾਰ ਬਾਅਦ ਚ। ਲਓ ਜੀ, ਕੱਲ ਦਾ ਵੀਡੀਓ ਸਟਾਰਟ ਆ ਤੇ ਆਪਾਂ ਹੁਣ ਇਹ ਵੀਡੀਓ the and ਕਰ। ਚਲੋ ਜੀ, I hope ਅੱਜ ਦਾ ਵੀਡੀਓ ਪਸੰਦ ਆਇਆ ਹੋ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਕੇ ਜਾਇਓ ਜੀ। ਨਵੇਂ ਮੇਰੇ ਚੈਨਲ ਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂਗੇ ਕੱਲ ਇੱਕ ਵਧੀਆ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ sat shree akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye and take care.